ਤੁਸੀਂ ਜੁੜੇ ਹੋ Grievance Stories ਦੇ ਨਾਲ ਤੇ ਮੈਂ ਕੁਸ਼ਾਗਰ ਹੋ ਗਿਆ। ਗੱਲ ਕਰੀਏ, ਇਸ ਵੇਲੇ ਮੌਜੂਦ ਹਾਂ ਬਾਬਾ ਦੀਪ ਸਿੰਘ ਨਗਰ ਦੇ ਕੋਲ, ਜਿੱਥੇ ਕਿ ਅੱਜ ਤੋਂ ਕੁਝ ਮਹੀਨੇ ਪਹਿਲਾਂ ਯੁੱਧ ਨਸ਼ੇ ਵਿਰੁੱਧ ਦੇ ਚੱਲਦਿਆਂ ਨਗਰ ਨਿਗਮ ਵੱਲੋਂ ਕਾਰਵਾਈ ਕੀਤੀ ਗਈ ਸੀਗੀ ਤੇ ਐਸਪੀ ਸਿਟੀ ਪਲਵਿੰਦਰ ਸਿੰਘ ਚੀਮਾ ਵੱਲੋਂ ਇੱਥੇ ਦਿਖਾਇਆ ਗਿਆ ਸੀਗਾ ਕਿ ਕਿਸ ਤਰ੍ਹਾਂ ਪੁਲਿਸ ਫੋਰਸ ਜ਼ਿਆਦਾ ਤੋਂ ਜ਼ਿਆਦਾ ਲਿਆ ਕੇ ਇਹ ਬਿਲਡਿੰਗਾਂ ਤੋੜੀਆਂ ਗਈਆਂ ਨੇ, ਇਹਨਾਂ ਨੂੰ ਨਜਾਇਜ਼ ਉਸਾਰੀ ਦਾ ਨਾਮ ਦੇ ਕੇ ਤੋੜੀਆਂ ਗਈਆਂ ਸੀ।
ਬਿਲਡਿੰਗ ਨੂੰ ਜਿਹੜਾ ਹੈਗਾ ਉਹ ਢਾਇਆ ਜਾ ਰਿਹਾ।
ਤਕਰੀਬਨ ਤਸਵੀਰਾਂ ਤੁਹਾਨੂੰ ਅੱਜ ਤੋਂ ਦੋ ਮਹੀਨੇ ਪਹਿਲਾਂ ਦੀ ਵੀ ਦਿਖਾਵਾਂਗੇ ਤੇ ਹੁਣ ਦੀਆਂ ਵੀ ਦਿਖਾਵਾਂਗੇ ਕਿ ਕੀ ਮਾਹੌਲ ਜਿਹੜਾ ਇਸ ਵੇਲੇ ਬਣਿਆ ਹੋਇਆ, ਕਿਸ ਤਰ੍ਹਾਂ ਇਹ ਦੁਕਾਨਾਂ ਦੇ ਵਿੱਚ ਜਿਹੜੀ ਸ਼ਰੇਆਮ ਰਿਪੇਅਰਿੰਗ ਹੋਈ ਪਈ ਹੈ। ਹਾਲਾਂਕਿ ਜੇ ਗੱਲ ਕਰੀਏ, ਜੇ ਕਾਨੂੰਨੀ ਕਾਰਵਾਈ ਦੀ ਗੱਲ ਕਰੀਏ ਤਾਂ ਜਦ ਤੱਕ ਇਹ ਡੈਮੋਲਿਸ਼ ਹੋਈ ਸੀਗੀ, ਉਸ ਤੋਂ ਬਾਅਦ ਨਗਰ ਨਿਗਮ ਵੱਲੋਂ ਐਨਓਸੀ ਦੀ ਲੋੜ ਪੈਂਦੀ ਹੈ, ਨੋ ਆਬਜੈਕਸ਼ਨ ਸਰਟੀਫਿਕੇਟ ਦੀ ਜ਼ਰੂਰਤ ਪੈਂਦੀ ਹੈ ਕਿ ਬਿਨਾਂ ਐਨਓਸੀ ਤੋਂ ਇਹ ਦੁਕਾਨਾਂ ਰਿਪੇਅਰ ਨਹੀਂ ਕੀਤੀਆਂ ਜਾ ਸਕਦੀਆਂ। ਜਿਸ ਤਰ੍ਹਾਂ ਇਹ ਤੋੜੀਆਂ ਗਈਆਂ ਨੇ, ਉਸੇ ਤਰ੍ਹਾਂ ਇਹ ਉੱਥੇ ਰਹਿਣੀਆਂ ਚਾਹੀਦੀਆਂ ਨੇ। ਪਰ ਵੱਡਾ ਸਵਾਲ ਇਹ ਹੈ ਕਿ ਇਹਦੇ ਵਿੱਚ ਮਿਲੀ ਭੁਗਤ ਕਿਸ ਦੀ ਹੈ? ਸਰਕਾਰ ਤੇ ਪ੍ਰਸ਼ਾਸਨ ਤਾਂ ਜਨਤਾ ਨੂੰ ਖੁਸ਼ ਕਰਨ ਵਾਸਤੇ ਜਾਂ ਪਾਗਲ ਬਣਾਉਣ ਵਾਸਤੇ ਇਹ ਚੀਜ਼ਾਂ ਦਿਖਾਉਂਦੀ ਹੈ ਕਿ ਯੁੱਧ ਨਸ਼ੇ ਵਿਰੁੱਧ ਵੱਲ ਕਾਰਵਾਈ ਕੀਤੀ ਜਾ ਰਹੀ ਹੈ, ਪਰ ਉਸ ਤੋਂ ਬਾਅਦ ਦੋ ਮਹੀਨੇ ਵੀ ਨਹੀਂ ਟੱਪਦੇ ਤੇ ਦੋ ਮਹੀਨੇ ਤੋਂ ਪਹਿਲਾਂ ਇੱਥੇ ਜਿਹੜੀ ਰਿਪੇਅਰਿੰਗ ਹੋ ਜਾਂਦੀ ਹੈ ਦੁਕਾਨਾਂ ਦੀ। ਉੱਥੇ ਹੀ ਗੱਲ ਕਰੀਏ, ਇੱਕ ਕਿਤੇ ਨਾ ਕਿਤੇ ਵੱਡਾ ਸਵਾਲ ਹੈ ਕਿ ਇਹ ਜਿਹੜੀ ਦੁਕਾਨਾਂ ਨੇ, ਕੀ ਹੁਣ ਇਹ ਜਾਇਜ਼ ਹੋ ਗਈਆਂ ਨੇ ਜਾਂ ਇਹ ਹਜੇ ਵੀ ਨਜਾਇਜ਼ ਨੇ? ਜੇ ਇਹ ਨਜਾਇਜ਼ ਨੇ ਤਾਂ ਉਹਦੇ ਦੀ ਐਨਓਸੀ ਕਿਹਨੇ ਦਿੱਤੀ? ਜੇ ਐਨਓਸੀ ਦੇਤੀ, it means ਸਰਕਾਰ ਪ੍ਰਸ਼ਾਸਨ ਰਲ ਕੇ ਜਿਹੜਾ ਜਨਤਾ ਨੂੰ
जो ये आज डिमोलिश किया जा रहा है, तो ये इस आदमी के ऊपर मल्टीपल एफ I R हैं एन डी पी एस की। उससे भी बड़ी बात है कि इसने इलीगल तौर से ये जो मकान बना रखा है विदाउट the permission, इसीलिए म्यूनसिपल कॉरपोरेशन से ये ऑर्डर आए थे और उसके बाद प्रॉपर ड्यूटी मजिस्ट्रेट लगा, अकॉर्डिंग टू लॉ ये सारा काम किया जा रहा है। और एक संदेश भी हम देना चाहते हैं, वो ये है कि वो अगर कोई भी आदमी पंजाब के अंदर नशों के खिलाफ काम करेगा, चाहे वो उनके न- नशों की स्मगलिंग करे, पेडलिंग करे, रिटेल करे, कुछ भी करे, चाहे एज ए कैरियर जाए किसी भी, तो उनके ऊपर सख्त से सख्त कार्रवाई की जाएगी। They will be behind.
ਪਾਗਲ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਇਹ ਯੁੱਧ ਨਸ਼ੇ ਵਿਰੁੱਧ ਕਾਰਵਾਈ ਫੋਕੀ ਹੈ। ਸੋ ਕਿਤੇ ਨਾ ਕਿਤੇ ਇੱਕ ਵਾਰ ਗੱਲ ਕਰੀਏ, ਤਸਵੀਰਾਂ ਇੱਕ ਵਾਰ ਫਿਰ ਤੁਹਾਨੂੰ ਦਿਖਾ ਦਈਏ ਕਿ ਕਿਸ ਤਰ੍ਹਾਂ ਇਹ ਦੁਕਾਨਾਂ ਜਿਹੜੀ ਤੋੜੀਆਂ ਗਈਆਂ ਸੀਗੀਆਂ। ਸੋ ਇੱਧਰ ਦੇਖੋ ਤੁਸੀਂ ਧਿਆਨ ਨਾਲ, ਇਹ ਇਹ ਜਗ੍ਹਾ ਤੋੜੀ ਗਈ ਸੀਗੀ।
ਜਿਹੜੀ ਕਾਰਵਾਈ ਹੈ ਉਹ ਲਗਾਤਾਰ ਜਾਰੀ ਹੈ। ਔਰ ਪੰਜਾਬ ਸਰਕਾਰ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਨਸ਼ੇ ਦੇ ਤਹਿਤ ਜਿਹੜੀਆਂ ਬਿਲਡਿੰਗਾਂ ਪੈਸੇ ਦੀ ਔਰ ਉਹਨਾਂ ਦੇ ਉੱਤੇ ਜਿਹੜੀ ਆ ਉਹ ਕਾਰਵਾਈ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਇੱਕ ਪਾਸੇ ਪੁਲਿਸ ਫੋਰਸ ਜਿਹੜੀ ਹੈ ਲਗਾਤਾਰ ਵੀ ਤਾਇਨਾਤ ਹੈ ਕਿ ਕੋਈ ਅਣਸੁਖਾਵੀਂ ਜਿਹੜੀ ਹੈ ਉਹ ਘਟਨਾ ਨਾ ਵਾਪਰੇ, ਔਰ ਦੂਸਰੇ ਪਾਸੇ ਨਗਰ ਨਿਗਮ ਦੀ ਜਿਹੜੀ ਟੀਮ ਹੈ ਔਰ ਪੁਲਿਸ ਪ੍ਰਸ਼ਾਸਨ ਹੈ ਔਰ ਜਿਹੜੀ ਬਿਲਡਿੰਗ ਨੂੰ ਢਾਉਣ ਦਾ ਕੰਮ ਜਿਹੜਾ ਹੈਗਾ ਉਹ ਲਗਾਤਾਰ ਜਾਰੀ ਹੈ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ ਐਮ ਐਚ ਵਨ ਨਿਊਜ਼ ਦੇ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ।
ਸੋ ਇੱਧਰ ਵੀ ਦੇਖੋ ਪਲਸਤਰ ਕਿਸ ਤਰ੍ਹਾਂ ਹੋਇਆ ਪਿਆ, ਬਿਨਾਂ ਐਨਓਸੀ ਤੋਂ ਇਹ ਪਲਸਤਰ ਕੀਤਾ ਗਿਆ। ਇਹ ਸਾਰੀਆਂ ਤੋੜੀਆਂ ਗਈਆਂ ਸੀ, ਉਹਦੇ ਸ਼ਟਰ ਲੱਗੇ ਹੋਏ ਸੀਗੇ। ਆ ਸ਼ਟਰ ਆ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਇਹ ਸ਼ਟਰ ਟੁੱਟੇ ਹੋਏ ਨੇ। ਸੋ ਵੱਡਾ ਸਵਾਲ ਹੈ, ਬਿਨਾਂ ਐਨਓਸੀ ਤੋਂ ਇਹ ਕਿਸ ਤਰ੍ਹਾਂ ਦੁਕਾਨਾਂ ਉਰੇ ਰਿਪੇਅਰ ਹੋ ਰਹੀਆਂ ਨੇ? ਇਹ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਨੇ। ਸੋ ਬਾਈ ਜੀ, ਤੁਸੀਂ ਗੱਲ ਕਰਨਾ ਚਾਹੋਗੇ, ਆਪਣਾ ਪੱਖ ਦੇਣਾ ਚਾਹੋਗੇ?
ਨਹੀਂ, ਕੋਈ ਨਹੀਂ। ਦੱਸੋ ਤੁਸੀਂ ਗੱਲ ਕੀ ਹੈ?
ਗੱਲ ਇਹ ਹੈ ਸਰ, ਉਰੇ ਅੱਜ ਤੋਂ ਦੋ ਮਹੀਨੇ ਪਹਿਲਾਂ ਯੁੱਧ ਨਸ਼ੇ ਵਿਰੁੱਧ ਦੇ ਤਹਿਤ ਕਾਰਵਾਈ ਕੀਤੀ ਗਈ ਸੀ ਕਿ ਪ੍ਰਸ਼ਾਸਨ ਨੇ,
ਨਸ਼ੇ ਉਹ ਤੋਂ ਨਹੀਂ ਹੋਇਆ ਜੀ, ਇਹਨਾਂ ਨਕਸ਼ੇ ਕਰਕੇ ਸੀ। ਸਾਡਾ ਬਣਿਆ ਪੰਜ ਦੀਆਂ ਦੁਕਾਨਾਂ ਬਣੀਆਂ ਹੋਈਆਂ ਮੇਰੀਆਂ।
ਤੇ ਫਿਰ ਹੁਣ ਇਹ ਕੀ ਤੇ ਕੀ ਇਹ ਨਕਸ਼ਾ ਹੁਣ
ਨੀਚੇ ਗੱਲ ਕਰ। ਮੇਰੀ ਦੁਕਾਨਾਂ ਪੰਜ ਦੀਆਂ ਬਣੀਆਂ ਹੋਈਆਂ ਨੇ। ਇਹ ਸਾਡੇ ਕਾਰਪੋਰੇਸ਼ਨ ਦੀ ਕੀਤੀ ਹੈਗਾ ਆਪਣੇ ਦਾ।
ਨਹੀਂ, ਇਹ ਹੁਣ ਐਨਓਸੀ ਮਿਲ ਚੁੱਕੀ ਹੈ ਤੁਹਾਨੂੰ ਰਿਪੇਅਰ ਕਰਨ ਦੀ? ਐਨਓਸੀ ਮਿਲ ਚੁੱਕੀ ਹੈ ਰਿਪੇਅਰ ਕਰਨ ਦੀ?
ਨਹੀਂ, ਫਿਰ ਆਪਣਾ ਪੁੱਛਿਆ ਸੀ, ਕਹਿੰਦੇ ਤੁਸੀਂ ਕਰਾ ਲਓ, ਸਾਡਾ ਮਕਾਨ ਪੂਰੇ ਨਹੀਂ, ਸਾਡਾ ਨਕਸ਼ਾ ਹੈਗਾ ਉੱਪਰਲੇ ਮਕਾਨ ਦਾ ਨਕਸ਼ਾ ਸਾਡਾ ਹੈਗਾ ਹੈ।
ਕਿਸ ਤੋਂ ਪੁੱਛਿਆ ਸੀਗਾ? ਕਿਸ ਤੋਂ ਪੁੱਛਿਆ ਸੀ ਇਹ ਦੁਕਾਨਾਂ ਨੂੰ ਤੁਸੀਂ ਰਿਪੇਅਰ ਕਰਾਉਣ ਵਾਸਤੇ?
ਨਹੀਂ, ਕਾਰਪੋਰੇਸ਼ਨ ਦੀ ਪੁੱਛੀ ਹੈ ਜੀ।
ਕਿਹੜੇ ਕਾਰਪੋਰੇਸ਼ਨ ਦੇ ਅਫਸਰ ਤੋਂ?
ਨਹੀਂ,
ਕਿਹੜੇ ਅਫਸਰ ਨੇ ਤੁਹਾਨੂੰ ਮਨਜ਼ੂਰੀ ਦਿੱਤੀ ਹੈ ਉਰੇ ਬਣਾਉਣ ਦੀ, ਹੈ ਦੁਬਾਰਾ ਤੋਂ ਰਿਪੇਅਰ ਕਰਨ ਦੀ? ਕਿਹੜੇ ਅਫਸਰ ਨੇ ਦਿੱਤੀ ਹੈ?
ਮੈਂ ਨਾਲ ਹੀ ਜਾਂਦਾ ਜੀ।
ਤੁਸੀਂ ਪੁੱਛ ਕੇ ਆਏ ਹੋ, ਤੁਹਾਨੂੰ ਉਹਨਾਂ ਨੇ ਲਿਖਤੀ ਕਾਗਜ਼ੀ ਕਾਰਵਾਈ ਦਿੱਤੀ ਹੋਣੀ, ਉਹ ਕਿਹਨੇ ਦਿੱਤੀ ਹੈ? ਤੁਹਾਨੂੰ ਇਹ ਸਵਾਲ ਕਰ ਰਹੇ ਹਾਂ ਅਸੀਂ।
ਮੈਂ ਬੰਦਾ ਮੈਂ ਨਾਲ ਹੀ ਜਾਂਦਾ।
ਨਹੀਂ, ਤੁਸੀਂ ਨਾਮ ਨਹੀਂ ਜਾਣਦੇ। ਜੇ ਤੁਹਾਨੂੰ ਨਗਰ ਨਿਗਮ ਦੇ ਵਿੱਚ ਕੋਈ ਉੱਥੇ ਪੀਐਨ ਵੀ ਕਹਿ ਦੇ ਵੀ ਤੁਸੀਂ ਬਣਾ ਲਓ, ਤੁਸੀਂ ਬਣਾ ਲੋਗੇ ਉਰੇ ਆ ਕੇ?
ਨਹੀਂ ਆ ਕਹੀਂ ਤਾਂ ਸ਼ਰਤ ਲਾਇਆ ਨਕਸ਼ੇ ਮੈਂ ਸ਼ਰਤ
ਨਹੀਂ, ਸ਼ਟਰ ਨਹੀਂ ਲਾਏ, ਤੁਸੀਂ ਰੀਪੇਅਰ ਕੀਤੀ ਹੋਈ ਹੈ। ਬਿਨਾਂ ਐਨਓਸੀ ਤੋਂ ਰੀਪੇਅਰ ਨਹੀਂ ਹੋ ਸਕਦੀ। ਜਦ ਬਿਲਡਿੰਗ ਡੈਮੋਲਿਸ਼ ਹੋ ਚੁੱਕੀ ਹੈ, ਉਹ ਬਿਲਡਿੰਗ ਬਿਨਾਂ ਡੈਮੋਲੀਸ਼ਨ ਤੋਂ ਜਦ ਤੱਕ ਉਹਦੀ ਐਨਓਸੀ ਨਹੀਂ ਮਿਲਦੀ, ਨੋ ਆਬਜੈਕਸ਼ਨ ਸਰਟੀਫਿਕੇਟ, ਤੁਸੀਂ ਰੀਪੇਅਰ ਨਹੀਂ ਕਰ ਸਕਦੇ। ਹਾਂਜੀ, ਕਿੱਥੋਂ ਹੋਈ ਹੈ ਸਟੇ?
ਮੇਰੀ ਸਟੇ ਹੋ ਗਈ ਉਸ ਤੋਂ ਬਾਅਦ। ਹੈ
ਜੇ ਸਟੇ ਹੋਈ ਪਈ ਹੈ ਤਾਂ ਸਟੇ ਤੋਂ ਬਾਅਦ ਵੀ ਤੁਸੀਂ ਰੀਪੇਅਰ ਨਹੀਂ ਕਰ ਸਕਦੇ। ਇਹ ਸੀਲ ਹੋਈ ਪਈ ਹੈ, it ਮੀਨਸ ਬਿਲਡਿੰਗ ਜੇ ਸਟੇ ਹੈ।
ਜਦੋਂ ਸਾਡਾ ਇਹ ਚੱਲਦਾ ਸੀ, ਪਹਿਲਾਂ ਕੇਸ ਚੱਲਦਾ ਸੀ ਮੇਰਾ, ਉਦੋਂ ਮੇਰੀ ਸਟੇ ਹੋ ਗਈ।
ਤੁਸੀਂ ਸਮਝ ਨਹੀਂ ਪਾ ਰਹੇ ਗੱਲ, ਜਾਂ ਤਾਂ ਤੁਸੀਂ ਥੱਲੇ ਆ ਕੇ ਗੱਲ ਕਰ ਲਓ ਸਾਡੇ ਨਾਲ।
ਨਹੀਂ ਯਾਰ, ਮੈਂ ਕਿਹਾ ਤੁਸੀਂ ਗੱਲ ਨਹੀਂ ਕਰਦੇ ਸਾਡਾ, ਮੈਨੂੰ ਦੱਸੋ ਤੁਸੀਂ ਕਿੱਥੋਂ ਆਏ ਹੋ?
ਕਿਆ ਇਸੀ ਕਰਕੇ ਅਸੀਂ ਤਾਂ ਦਿਖਾ ਰਹੇ ਹਾਂ, ਅਸੀਂ ਤਾਂ ਤੁਹਾਨੂੰ ਤੁਹਾਡਾ ਪੱਖ ਪੁੱਛਿਆ ਵੀ ਤੁਹਾਡਾ ਪੱਖ ਹੈ।
ਤੁਸੀਂ ਕਿੱਥੋਂ ਆਏ ਹੋ?
ਮੀਡੀਆ ਤੋਂ ਆ ਅਸੀਂ, Grievance Stories ਤੋਂ।
ਕਿਹੜੀ ਜਗ੍ਹਾ ਤੋਂ?
ਆ ਦੇਖੋ, ਰਜਿਸਟ੍ਰੇਸ਼ਨ ਨੰਬਰ ਤੁਹਾਨੂੰ ਬਕਾਇਦਾ ਦਿਖਾ ਦਿੰਨੇ ਆ ਅਸੀਂ।
ਨਹੀਂ, ਤੁਸੀਂ ਹੁਣ ਕਿੱਥੋਂ ਆਉਣਾ ਚਾਹੁੰਦੇ ਮੇਰਾ ਮਕਾਨ?
ਨਹੀਂ, ਇਹ ਗੈਰ ਕਾਨੂੰਨੀ ਹੈ ਤਾਂ ਇਹ ਢਾਣੀ ਚਾਹੀਦੀ ਹੈ।
ਨਹੀਂ ਨਹੀਂ, ਗੈਰ ਕਾਨੂੰਨੀ ਸਾਰੀ ਦੁਕਾਨਾਂ ਗੈਰ ਕਾਨੂੰਨੀ। ਦੱਸੋ ਕਿਹਦਾ ਨਕਸ਼ਾ ਇੱਥੇ?
ਤੁਸੀਂ ਦੇ ਦਿਓ ਫਿਰ ਸਾਰਿਆਂ ਦੀ ਕੰਪਲੇਂਟਾਂ ਦੇ ਦਿਓ, ਤੁਸੀਂ ਕੰਪਲੇਂਟ ਦੇ ਦਿਓ ਸਾਰਿਆਂ ਦੀ ਫਿਰ।
ਤੁਸੀਂ ਦਿਖਾਓ ਕਿਹੜੀ ਦੁਕਾਨ ਦਾ ਨਕਸ਼ਾ ਉਰੇ ਬਣਾਇਆ ਹੋਇਆ ਤੁਸੀਂ? ਤੁਸੀਂ ਕਿਹੜੀ ਦੁਕਾਨ ਦਾ ਨਕਸ਼ਾ ਪਾਰ ਬਣਾਇਆ? ਤੁਹਾਡੇ ਕੋਲ ਯਾਰ ਨਕਸ਼ਾ ਦੁਕਾਨ ਦਾ ਪਾਰ।
ਜੇ ਤੁਸੀਂ ਆਪਣਾ ਕੋਈ ਪੱਖ ਦੇਣਾ ਤਾਂ ਨੀਚੇ ਆ ਸਕਦੇ ਹੋ।
ਨਹੀਂ, ਮੈਂ ਤੁਹਾਨੂੰ ਕਹਿ ਰਿਹਾ ਮੈਂ ਯਾਰ ਮੇਰੇ ਜਿਹੜੇ ਦੁਕਾਨਾਂ ਬਣੀਆਂ ਸੀ ਨਾ, ਇਹ ਦੋ ਹਜ਼ਾਰ ਚਾਰ ਦੀਆਂ ਬਣੀਆਂ ਹੋਈਆਂ ਨੇ ਯਾਰ।
ਐਨਓਸੀ ਮਿਲ ਗਈ? ਹਾਂ,
ਸਾਡੇ ਕਾਰਪੋਰੇਸ਼ਨ ਦੀ ਨਹੀਂ ਹੈਗੀ ਹੈਗਾ, ਉਦੋਂ ਵੀ ਮੈਂ ਇਹੀ ਗੱਲ ਕਹੀ ਸੀ ਜਿਹਦੇ ਅਫਸਰ ਆਏ ਨੇ।
ਮੈਂ ਤੁਹਾਨੂੰ ਸਿਰਫ ਇਹ ਪੁੱਛ ਰਿਹਾ ਵੀ ਤੁਹਾਨੂੰ ਤੁਸੀਂ ਨਗਰ ਨਿਗਮ ਤੋਂ ਐਨਓਸੀ ਲੈ ਆਏ, ਹਾਂ ਜਾਂ ਨਾ?
ਤੁਹਾਨੂੰ ਭੇਜਿਆ ਕਿੰਨੇ ਆ?
ਸਰ, ਅਸੀਂ ਤਾਂ ਖਬਰ ਕਰਨ ਆਏ ਹਾਂ ਵੀ ਦੋ ਮਹੀਨੇ ਪਹਿਲਾਂ ਇਹ ਤੋੜੀ ਗਿਆ।
ਖਬਰ ਨਹੀਂ ਕਰਨ ਆਏ, ਤੁਹਾਨੂੰ ਵੀ ਕਿਸੇ ਨੇ ਉਂਗਲ ਲਾ ਕੇ ਭੇਜਿਆ ਉਰੇ ਵੀ ਜਾਓ ਜਾ ਕੇ ਨਾ ਮਕਾਨ ਢਵਾਓ।
ਸਾਨੂੰ ਕੋਈ ਉਂਗਲ ਨਹੀਂ ਲਾਂਦਾ। ਦੋ ਮਹੀਨੇ ਪਹਿਲਾਂ ਸਾਡੇ ਚੈਨਲ ਤੇ ਖਬਰ ਚੱਲੀ ਹੈ, ਅੱਜ ਅਸੀਂ ਤਾਂ ਆਏ ਹਾਂ ਦਿਖਾਉਣ ਲਈ।
ਵੀ ਉਰੇ ਰਿਪੇਅਰਿੰਗ ਹੋ ਗਈ, ਕਿਸ ਦੇ ਸ਼ਹਿ ਤੇ ਹੋਈ ਹੈ ਰਿਪੇਅਰਿੰਗ?
ਭੇਜ ਦੋ, ਦੁਬਾਰਾ ਢਵਾ ਦਿਓ ਮੇਰੇ।
ਬਸ ਠੀਕ ਹੈ।
ਢਵਾ ਦੇ।
ਤੁਹਾਡਾ ਇਹੀ ਪੱਖ ਹੈ, ਅਸੀਂ ਇਹ ਚਲਾ। ਸੋ ਕਿਤੇ ਨਾ ਕਿਤੇ ਅਸੀਂ ਮਾਲਕਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹ ਉੱਤੇ ਖੜੇ ਸੀ, ਪਹਿਲਾਂ ਵੀ ਤੁਹਾਨੂੰ ਦਿਖਾਇਆ। ਅਸੀਂ ਉਹਨਾਂ ਨੂੰ ਕਿਹਾ ਥੱਲੇ ਆ ਕੇ ਤੁਸੀਂ ਗੱਲ ਕਰ ਲਓ, ਆਪਣਾ ਪੱਖ ਦੇਣਾ ਕੁਝ। ਉਹਨਾਂ ਵੱਲੋਂ ਗੱਲ ਕਰਨ ਤੋਂ ਜਿਹੜੀ ਸਾਫ਼ ਮਨਾਹੀ ਕਰ ਦਿੱਤੀ ਗਈ ਹੈ। ਅਸੀਂ ਆਪਣਾ ਜਰਨਲਿਜ਼ਮ ਦਾ ਐਥਿਕ ਪੂਰਾ ਕਰ ਲਿਆ। ਅਸੀਂ ਉਹਨਾਂ ਨੂੰ ਪੁੱਛ ਲਿਆ ਵੀ ਜੇ ਤੁਸੀਂ ਆਪਣਾ ਕੋਈ ਪੱਖ ਦੇਣਾ ਤਾਂ ਦੇ ਦਿਓ, ਉਹ ਨਹੀਂ ਆਏ ਥੱਲੇ। ਸੋ ਇਹ ਉਰੇ ਕਿਤੇ ਨਾ ਕਿਤੇ ਤੁਹਾਨੂੰ ਦਿਖਾ ਦਈਏ, ਸੀਸੀਟੀਵੀ ਵੀ ਲੱਗੇ ਹੋਏ ਆ। ਇਹਦੇ ਵਿੱਚ ਨੋਟ ਹੈ ਕਿ ਅਸੀਂ ਪੱਖ ਵਾਸਤੇ ਖੜੇ ਸੀਗੇ ਪਰ ਇਹ ਨਹੀਂ ਆਏ। ਇਸ ਤੋਂ ਬਾਅਦ ਅਸੀਂ ਅ, ਜਿਹੜਾ ਉਰੋਂ ਜਾਣ ਦੀ ਅ, ਗੱਲ ਕਰਾਂਗੇ। ਸੋ ਕਿਤੇ ਨਾ ਕਿਤੇ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਨੇ। ਇਹਦੇ ਵਿੱਚ ਕਿਹਾ ਗਿਆ ਹੈ ਵੀ ਅ, ਨਗਰ ਨਿਗਮ ਤੋਂ ਕੋਈ ਅਧਿਕਾਰੀ ਨੇ ਇਹਨਾਂ ਨੂੰ ਪਰਮਿਸ਼ਨ ਦਿੱਤੀ ਹੈ, ਪਰ ਇਹ ਵੱਡਾ ਸਵਾਲ ਹੈ ਕਿ ਕਿਸ ਨੇ ਪਰਮਿਸ਼ਨ ਦੇ ਦਿੱਤੀ, ਕਿਉਂਕਿ ਜਦ ਉਰੇ ਐਨਓਸੀ ਨਹੀਂ ਮਿਲ ਸਕਦੀ ਤਾਂ ਕਿਸ ਤਰ੍ਹਾਂ ਪਰਮਿਸ਼ਨ ਦੇ ਦੇਣਗੇ? ਇਹ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਨੇ ਕਿ ਪਹਿਲਾਂ ਸਰਕਾਰ ਸਾਨੂੰ ਪਾਗਲ ਬਣਾਉਂਦੀ ਹੈ ਕਿ ਅ, ਕਿ ਉਰੇ ਯੁੱਧ ਨਸ਼ੇ ਵਿਰੁੱਧ ਕਾਰਵਾਈ ਹੋਈ ਹੈ ਤੇ ਹੁਣ ਅ, ਜਿਹੜੀ ਐਨਓਸੀ ਦੇ ਕੇ ਮੂੰਹ ਜ਼ਬਾਨੀ ਕਹਿ ਕੇ ਵੀ ਕਰ ਲਓ ਤੁਸੀਂ ਜੋ ਕਰਨਾ। ਇਹ ਹੁਣ ਇਹ ਕੰਮ ਚੱਲ ਰਿਹਾ ਉਰੇ। ਸੋ ਕਿਤੇ ਨਾ ਕਿਤੇ ਵੱਡੇ ਸਵਾਲ ਨੇ ਕਿ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਇਹ ਦੁਕਾਨਾਂ ਫਿਰ ਤੋਂ ਬਣ ਜਾਣਗੀਆਂ, ਕੀ ਉਰੇ ਫਿਰ ਤੋਂ ਸ਼ਟਰ ਲੱਗ ਜਾਣਗੇ? ਸੋ ਜਲਦ ਮਿਲਾਂਗੇ ਹੋਰ ਨਵਾਂ ਤੇ ਤਾਜ਼ਾ ਅਪਡੇਟ ਲੈ ਕੇ। ਜੁੜੇ ਰਹੋ Grievance Stories ਦੇ ਨਾਲ।